ਚਰਚਾ ਬਹੁਤ ਹੋ ਰਹੀ ਸੀ ਜਰਮਨ ਦੇ ਜਰਮਨ ਵਰਸਸ ਜਰਮਨਪ੍ਰੀਤ ਵੀ ਬਹੁਤ ਸੋਸ਼ਲ ਮੀਡੀਆ ਤੇ ਚੱਲਿਆ।
ਐਡੇ ਵੱਡੇ ਪੱਧਰ ਤੇ ਖੇਡਣਾ ਤੇ ਮੈਡਲ ਲੈ ਕੇ ਆਉਣਾ, ਸੋ ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਨਹੀਂ ਹੋ ਸਕਦੀ।
ਜਰਮਨਪ੍ਰੀਤ ਸਿੰਘ ਹੁਣਾਂ ਦਾ ਪੈਰ ਲੱਗ ਜਾਂਦਾ ਔਰ ਉਸ ਚੀਜ਼ ਨੂੰ ਬਹੁਤ ਟਰੋਲ ਵੀ ਕੀਤਾ ਗਿਆ ਟਰੋਲਰਸ ਦੇ ਵੱਲੋਂ। ਤੁਹਾਡਾ ਕੀ ਜਵਾਬ ਆ? ਕਿਉਂਕਿ ਤੁਹਾਡੇ ਡਿਫੈਂਸ ਦੇ ਵਿੱਚ ਪ੍ਰਗਟ ਸਿੰਘ ਵੀ ਆਏ ਸੀਗੇ, ਸਾਬਕਾ ਕਪਤਾਨ, ਉਹਨਾਂ ਨੇ ਸਾਡੇ ਇੰਟਰਵਿਊ 'ਚ ਵੀ ਕਿਹਾ ਕਿ ਜਿੱਥੇ ਜਰਮਨ ਖੇਡ ਰਿਹਾ ਜਾਂ ਜਿੱਥੇ ਸਾਡੀ ਟੀਮ ਖੇਡ ਰਹੀ ਉੱਥੇ ਉਹ ਪਹੁੰਚਦੇ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟਰੋਲ ਕੀਤਾ, ਜਿਨ੍ਹਾਂ ਨੇ ਮੈਨੂੰ ਕਮ ਸੇ ਕਮ ਮੈਂ ਟਰੋਲ ਜੋਗਾ ਤਾਂ ਹੈ ਨਾ।
ਅਵੋਇਡ ਵੈਸੇ ਹੋ ਸਕਦਾ ਸੀ, ਮੈਂ ਥੋੜਾ ਜਿਹਾ ਮਤਲਬ ਟੈਕਨੀਕਲਟੀ ਦੇ ਹਿਸਾਬ ਨਾਲ, ਮਤਲਬ ਤੁਸੀਂ ਕੋਈ ਵਾਕਈ ਮਿਸਟੇਕ ਸੀ ਜਾਂ ਜਾਣਬੁੱਝ ਕੇ ਫਾਉਲ ਦਿੱਤਾ ਗਿਆ?
ਵੇਖੋ ਜੀ, ਉਹ ਡਰੈਗ ਫਲਿੱਕਰ ਆ ਵਰਲਡ ਦਾ ਬੈਸਟ ਡਰੈਗ ਫਲਿੱਕਰ, ਤੇ ਉਹਦੀ ਡਰੈਗ ਅੱਗੇ ਖਲੋਣਾ ਬਹੁਤ ਵੱਡੀ ਗੱਲ ਆ। ਔਰ ਜਿਸ ਜਗ੍ਹਾ ਤੇ ਬਾਲ ਲੱਗੀ ਸੀ ਅੱਜ ਵੀ ਪੀੜ ਹੋ ਰਹੀ ਉੱਥੇ।
ਉਮੀਦਾਂ ਬਹੁਤ ਵੱਧ ਗਈਆਂ, ਕਹਿੰਦੇ Hockey ਰਿਵਾਈਵਲ ਹੋ ਗਈ ਹੈ, ਜਿਸ ਤਰੀਕੇ ਨਾਲ ਚਰਚਾ ਹੀ ਨਹੀਂ ਹੁੰਦੀ ਸੀ, ਹੁਣ Hockey Hockey ਹੋਈ ਪਈ ਹੈ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ Hockey ਦੀ ਚਰਚਾ ਹੋ ਰਹੀ ਹੈ। ਪ੍ਰਧਾਨ ਮੰਤਰੀ ਸਾਹਿਬ ਜ਼ਿਕਰ ਕਰ ਰਹੇ Hockey ਦਾ ਖਾਸ ਤੌਰ ਤੇ ਕਿ Hockey ਤੋਂ ਬਹੁਤ ਸਾਰੀਆਂ ਸਾਨੂੰ ਉਮੀਦਾਂ ਹੈ। ਜਰਮਨਪ੍ਰੀਤ ਸਿੰਘ ਹੁਣਾਂ ਨੂੰ ਐਜ਼ ਐਨ ਪਲੇਅਰ ਕਿੰਨੀਆਂ ਉਮੀਦਾਂ ਨੇ ਆਪਣੇ ਆਪ ਤੋਂ ਔਰ ਪੂਰੀ ਟੀਮ? ਓਲੰਪਿਕਸ ਦੇ ਵਿੱਚ ਬ੍ਰੌਂਜ਼ ਜਿੱਤ ਕੇ ਆਈ ਭਾਰਤੀ ਟੀਮ ਦਾ ਸਵਾਗਤ ਹੋ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਵੀ ਸਵਾਗਤ ਕੀਤਾ ਇਹਨਾਂ ਦਾ ਔਰ ਉਤਸ਼ਾਹ ਵਧਾਇਆ। ਜਰਮਨਪ੍ਰੀਤ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜਰਮਨ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਵੀ ਤੁਹਾਨੂੰ, ਔਰ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਉਤਸ਼ਾਹ ਕਿਹੋ ਜਿਹਾ ਸੀਗਾ? ਔਰ ਇੱਕ ਛੋਟੀ ਜਿਹੀ ਗੱਲ ਦੀ ਚਰਚਾ ਬਹੁਤ ਹੋ ਰਹੀ ਸੀ, ਜਰਮਨ ਦੇ ਜਰਮਨ ਵਰਸਸ ਜਰਮਨਪ੍ਰੀਤ ਵੀ ਬਹੁਤ ਸੋਸ਼ਲ ਮੀਡੀਆ ਤੇ ਚੱਲਿਆ।
ਬਿਲਕੁਲ ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ ਕਿ ਐਡੇ ਵੱਡੇ ਪੱਧਰ ਤੇ ਖੇਡਣਾ ਤੇ ਮੈਡਲ ਲੈ ਕੇ ਆਉਣਾ, ਸੋ ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਨਹੀਂ ਹੋ ਸਕਦੀ। ਸੋ ਅਸੀਂ ਮੈਡਲ ਲੈ ਕੇ ਆਏ ਹਾਂ, ਇਸ ਚੀਜ਼ ਦੀ ਸਾਨੂੰ ਖੁਸ਼ੀ ਹੈ।
ਕਿਵੇਂ ਦੇਖਦੇ ਹੋ ਤੁਸੀਂ ਇਸ ਵਾਰ ਦੀ Hockey ਕਿਹੋ ਜਿਹੀ ਰਹੀ, ਕਿੰਨਾ ਕੁ ਟਫ ਸੀਗਾ ਮੁਕਾਬਲਾ? ਕਿਉਂਕਿ ਤੁਸੀਂ ਤੁਹਾਡੀ ਪਰਫਾਰਮੈਂਸ ਦੇਖ ਰਹੇ ਸੀ, ਕਿਵੇਂ ਬਾਲ ਆ ਰਹੀ ਸੀ, ਤੁਸੀਂ ਰੋਕ ਰਹੇ ਸੀਗੇ ਉਹਨੂੰ। ਮੈਨੂੰ ਟੈਕਨੀਕਲਟੀਜ਼ ਤਾਂ ਨਹੀਂ ਪਤਾ, ਪਰ ਕਿਹੋ ਜਿਹਾ ਉਸ ਵੇਲੇ ਤਜਰਬਾ ਸੀਗਾ ਜਾਂ ਕਿੰਨੀ ਕੁ ਐਕਸਾਈਟਮੈਂਟ ਕਹਾਂ ਜਾਂ ਨਰਵਸਨੈਸ ਸੀਗੀ ਮੌਕੇ ਦੇ ਉੱਪਰ?
ਬਿਲਕੁਲ, ਐਜ਼ ਏ ਪਲੇਅਰ ਇੱਕ ਐਕਸਾਈਟਮੈਂਟ ਤਾਂ ਹੁੰਦੀ ਆ, ਕਿਉਂਕਿ ਜਦੋਂ ਆਪਾਂ ਐਡੇ ਵੱਡੇ, ਜਿੱਦਾਂ ਕਿ ਮੈਂ ਮੈਂਸ਼ਨ ਕੀਤਾ ਕਿ ਪੱਧਰ ਤੇ ਇੰਡੀਆ ਲਈ ਰਿਪਰੈਜ਼ੈਂਟ ਕਰਨਾ, ਤੇ ਐਕਸਾਈਟਮੈਂਟ ਤਾਂ ਬਹੁਤ ਵੱਡੀ ਗੱਲ ਆ। ਸੋ ਸਾਡੀ ਲਈ ਜ਼ਿੰਮੇਵਾਰੀ ਵੀ ਸੀਗੀ ਅਸੀਂ ਮੈਡਲ ਲੈ ਕੇ ਆਉਣਾ ਵੀ, ਕਿਉਂਕਿ ਸਾਰੇ ਦੇਸ਼ ਦੀਆਂ ਸਾਡੇ ਤੇ ਨਜ਼ਰਾਂ ਸੀਗੀਆਂ, ਸਾਰਿਆਂ ਦੀ ਅੱਖ ਸੀਗੀ ਸਾਡੇ ਉੱਤੇ। ਸੋ ਕਿਤੇ ਨਾ ਕਿਤੇ ਅਸੀਂ ਸਫਲ ਹੋਏ ਹਾਂ ਇਸ ਚੀਜ਼ ਨੂੰ ਲੈ ਕੇ ਕਿ ਆਪਣੇ ਦੇਸ਼ ਲਈ ਮੈਡਲ ਲੈ ਕੇ ਆਏ ਹਾਂ।
ਜਰਮਨਪ੍ਰੀਤ ਸਿੰਘ ਹੁਣਾਂ ਦਾ ਪੈਰ ਲੱਗ ਜਾਂਦਾ ਔਰ ਉਸ ਚੀਜ਼ ਨੂੰ ਬਹੁਤ ਟਰੋਲ ਵੀ ਕੀਤਾ ਗਿਆ ਟਰੋਲਰਸ ਦੇ ਵੱਲੋਂ। ਤੁਹਾਡਾ ਕੀ ਜਵਾਬ ਆ? ਕਿਉਂਕਿ ਤੁਹਾਡੇ ਡਿਫੈਂਸ ਦੇ ਵਿੱਚ ਪ੍ਰਗਟ ਸਿੰਘ ਵੀ ਆਏ ਸੀਗੇ, ਸਾਬਕਾ ਕਪਤਾਨ, ਉਹਨਾਂ ਨੇ ਸਾਡੇ ਇੰਟਰਵਿਊ 'ਚ ਵੀ ਕਿਹਾ ਕਿ ਜਿੱਥੇ ਜਰਮਨ ਖੇਡ ਰਿਹਾ ਜਾਂ ਜਿੱਥੇ ਸਾਡੀ ਟੀਮ ਖੇਡ ਰਹੀ ਉੱਥੇ ਉਹ ਪਹੁੰਚਦੇ ਜਿਨ੍ਹਾਂ ਦੀਆਂ ਲੱਤਾਂ ਭਾਰ ਝੱਲਦੀਆਂ। ਇਹ ਕਮੈਂਟ ਕਰਨ ਵਾਲੇ ਤਾਂ ਕਹਿੰਦੇ ਮੈਨੂੰ ਲੱਗਦਾ ਕਦੇ ਗਰਾਊਂਡ 'ਚ ਵੀ ਨਹੀਂ ਗਏ ਹੋਣੇ। ਤੁਸੀਂ ਕੀ ਕਹੋਗੇ ਇਹਦੇ ਤੇ?
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਟਰੋਲ ਕੀਤਾ, ਜਿਨ੍ਹਾਂ ਨੇ ਮੈਨੂੰ ਕਮ ਸੇ ਕਮ ਮੈਂ ਟਰੋਲ ਜੋਗਾ ਤਾਂ ਰਹਿਣਾ। ਬਟ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਟਰੋਲ ਕੀਤਾ, ਮੈਂ ਉਹਨਾਂ ਦਾ thank you ਕਰ ਸਕਦਾ, ਔਰ ਜਿਨ੍ਹਾਂ ਨੇ ਮੇਰੀ ਸਾਈਡ ਲਈ ਉਸ, ਕਿਉਂਕਿ ਹੁਣ ਆਪਾਂ ਜਿੱਦਾਂ ਪ੍ਰਗਟ ਭਾਜੀ ਨੇ ਮੈਂਸ਼ਨ ਕੀਤਾ ਸੀਗਾ ਕਿ ਜ਼ੀਰੋ ਨੌਲੇਜ ਹੁੰਦੀ ਆ ਕਈਆਂ ਨੂੰ, ਬਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਬਿਨਾਂ ਟਰੋਲਾਂ ਤੋਂ ਅਸੀਂ ਉੱਤੇ ਨਹੀਂ ਜਾ ਸਕਦੇ। ਜਿੰਨਾ ਚਿਰ ਟਰੋਲ ਸਾਡੇ ਤੇ ਹੋਏ ਆ ਤਾਂ ਹੀ ਉਹ ਪਲੇਅਰ ਅੱਗੇ ਵੱਧਦਾ ਵਾ, ਜਿੰਨਾ ਉਹਨਾਂ ਨੂੰ ਜਿੱਦਾਂ ਵੀ ਕਹਿ ਸਕਦੇ ਆ। ਬਟ ਮੈਂ ਇਸ ਚੀਜ਼ਾਂ ਦੇ ਵਿੱਚ ਨਹੀਂ ਆਉਂਦਾ ਨਾ, ਕਿਉਂਕਿ ਮੇਰਾ ਕੰਮ ਆ ਖੇਡਣਾ, ਆਪਣੇ ਦੇਸ਼ ਲਈ ਖੇਡਣਾ, ਤੇ ਨਾ ਮੈਨੂੰ ਇਸ ਚੀਜ਼ ਬਾਰੇ ਪਤਾ ਸੀਗਾ ਵੀ ਟਰੋਲ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ। ਤੇ ਆਪਣਾ ਕੰਮ ਆ ਜੀ ਖੇਡਣਾ, ਆਪਣੇ ਦੇਸ਼ ਲਈ ਖੇਡਣਾ, ਤਾਂ ਆਪਾਂ ਉਹੀ ਕਰਦੇ ਰਵਾਂਗੇ।
ਅਵੋਇਡ ਵੈਸੇ ਹੋ ਸਕਦਾ ਸੀ, ਮੈਂ ਥੋੜਾ ਜਿਹਾ ਮਤਲਬ ਟੈਕਨੀਕਲਟੀ ਦੇ ਹਿਸਾਬ ਨਾਲ, ਮਤਲਬ ਤੁਸੀਂ ਕੋਈ ਵਾਕਈ ਮਿਸਟੇਕ ਸੀ ਜਾਂ ਜਾਣਬੁੱਝ ਕੇ ਫਾਉਲ ਦਿੱਤਾ ਗਿਆ?
ਵੇਖੋ ਜੀ, ਉਹ ਡਰੈਗ ਫਲਿੱਕਰ ਆ ਵਰਲਡ ਦਾ ਬੈਸਟ ਡਰੈਗ ਫਲਿੱਕਰ, ਤੇ ਉਹਦੀ ਡਰੈਗ ਅੱਗੇ ਖਲੋਣਾ ਬਹੁਤ ਵੱਡੀ ਗੱਲ ਆ। ਔਰ ਜਿਸ ਜਗ੍ਹਾ ਤੇ ਬਾਲ ਲੱਗੀ ਸੀ, ਅੱਜ ਵੀ ਪੀੜ ਹੋ ਰਹੀ ਉੱਥੇ। ਸੋ ਕੋਈ ਗੱਲ ਨਹੀਂ, ਉਹ ਪਹਿਲੀ ਸੀ, ਮੇਰਾ ਕੰਮ ਹੈ ਉੱਥੇ ਖਲੋਣਾ, ਤੇ ਆਪਣੇ ਦੇਸ਼ ਲਈ ਮੈਨੂੰ ਕਿਤੇ ਵੀ ਖਲੋਣਾ ਪਵੇ ਮੈਂ ਖਲੋ ਸਕਦਾ। ਤੋ ਮੈਂ ਮੈਂ ਇਸ ਚੀਜ਼ ਨੂੰ ਜ਼ਿਆਦਾ ਨਹੀਂ ਹਵਾ ਦਿੰਦਾ ਜਾਂ ਕੁਝ ਵੀ ਕਰਦਾ, ਬਟ it's
ਸਾਹਿਬ ਨੇ ਵੀ ਜ਼ਿਕਰ ਕੀਤਾ, ਜਿਵੇਂ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕਿ ਵੀ ਫਿਰ ਫਿਰ ਤਾਂ ਕਹਿੰਦੇ ਪੈਰਾਸ਼ੂਟ ਹੀ ਲਾ ਦਿਓ ਬੰਦੇ ਨੂੰ, ਪੈਰਾਸ਼ੂਟ ਤੇ ਉਡਾ ਦਿਓ।
ਤੁਸੀਂ ਇਸ ਚੀਜ਼ ਤੋਂ, ਹਾਂ, ਪਾਰਟ ਆਫ ਗੇਮ ਆ, ਤੁਸੀਂ ਇਸ ਚੀਜ਼ ਨੂੰ ਦੇਖ ਸਕਦੇ ਵੀ ਸੀਐਮ ਸਾਹਿਬ ਨੇ ਵੀ ਇਹ ਗੱਲ ਕੀਤੀ, ਬਟ ਮੈਂ ਇਸ ਚੀਜ਼ ਦਾ ਇਸ਼ੂ ਨਹੀਂ ਕੋਈ ਬਣਾਉਂਦਾ, ਨਾ ਮੈਨੂੰ ਕੋਈ ਲੋੜ ਹੈਗੀ ਇਸ ਚੀਜ਼ ਦੀ।
ਕਿਹੋ ਜਿਹਾ ਤਜਰਬਾ ਰਿਹਾ ਓਲੰਪਿਕਸ ਦੇ ਵਿੱਚ ਔਰ ਹੁਣ ਅਗਲੀ ਤਿਆਰੀ ਕਿਹੋ ਜਿਹੀ, ਕਿਉਂਕਿ ਐਤਕੀ ਬ੍ਰੌਂਜ਼ ਲੈ ਕੇ ਆਏ ਹੋ, ਹੁਣ ਉਮੀਦਾਂ ਬਹੁਤ ਵੱਧ ਗਈਆਂ, ਕਹਿੰਦੇ Hockey ਰਿਵਾਈਵਲ ਹੋ ਗਈ ਹੈ, ਜਿਸ ਤਰੀਕੇ ਨਾਲ ਚਰਚਾ ਹੀ ਨਹੀਂ ਹੁੰਦੀ ਸੀ, ਹੁਣ Hockey Hockey ਹੋਈ ਪਈ ਹੈ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ Hockey ਦੀ ਚਰਚਾ ਹੋ ਰਹੀ ਹੈ, ਪ੍ਰਧਾਨ ਮੰਤਰੀ ਸਾਹਿਬ ਜ਼ਿਕਰ ਕਰ ਰਹੇ Hockey ਦਾ ਖਾਸ ਤੌਰ ਤੇ ਕਿ Hockey ਤੋਂ ਬਹੁਤ ਸਾਰੀਆਂ ਸਾਨੂੰ ਉਮੀਦਾਂ ਹੈ। ਜਰਮਨਪ੍ਰੀਤ ਸਿੰਘ ਹੁਣਾਂ ਨੂੰ ਐਜ਼ ਐਨ ਪਲੇਅਰ ਕਿੰਨੀਆਂ ਕੁ ਉਮੀਦਾਂ ਨੇ ਆਪਣੇ ਆਪ ਤੋਂ ਔਰ ਪੂਰੀ ਟੀਮ ਤੋਂ?
ਬਿਲਕੁਲ ਜੀ ਬਿਲਕੁਲ, Hockey ਦੀ ਹਿਸਟਰੀ ਦੇਖੀ ਜਾਵੇ ਤੇ Hockey ਸਭ ਤੋਂ ਪਪੂਲਰ ਗੇਮ ਆ Hockey ਆਪਣੇ ਦੇਸ਼ ਦੀ। ਸੋ ਸਾਡੀ ਇਹੀ ਕੋਸ਼ਿਸ਼ ਆ ਕਿ ਆਪਾਂ Hockey ਨੂੰ ਹੋਰ ਉੱਪਰ ਲੈ ਕੇ ਆਈਏ, ਆਪਣੀ Hockey ਨੂੰ ਹੋਰ ਵਧਾਈਏ, ਤਾਂ ਜੋ ਜਿਹੜੀ Hockey ਕਿਤੇ ਨਾ ਕਿਤੇ ਡਾਊਨ ਗਈ ਸੀ ਪਹਿਲੇ ਸਮਿਆਂ ਦੇ, ਉਹ ਹੋਰ ਉੱਪਰ ਆ ਸਕੇ। ਔਰ ਤੁਸੀਂ ਉਹਦਾ ਨਤੀਜਾ ਦੇਖ ਸਕਦੇ ਹੋ, ਕੰਟੀਨਿਊ ਦੋ ਮੈਡਲ ਆਉਣੇ ਤੇ Hockey ਦਾ ਉੱਤੇ ਆਉਣਾ ਤਾਂ ਬਣਦਾ ਹੀ ਹੈ।
ਖੂਬਸੂਰਤ ਖਿਡਾਰੀ ਹੋ ਤੁਸੀਂ, ਇਸ ਚੀਜ਼ ਦੇ ਉੱਪਰ ਵੀ ਮਾਣ ਕਰਦੇ ਨੇ ਖਾਸ ਤੌਰ ਤੇ ਸਿੱਖ ਭਾਈਚਾਰਾ, ਔਰ ਮੁੱਖ ਮੰਤਰੀ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਜਿਨ੍ਹਾਂ ਦੇ ਜੂੜਾ ਕਰਿਆ ਹੁੰਦਾ ਸੀ, ਰੁਮਾਲ ਬੰਨਿਆ ਹੁੰਦਾ ਸੀ, ਉਹਨਾਂ ਨੇ ਸਮਝਾਇਆ ਕਿ ਇਹ ਸਮਝਿਆ ਜਾਂਦਾ ਸੀ ਕਿ ਵੈਰੀ ਡੇਂਜਰਸ ਪਲੇਅਰ ਹੈ।
ਬਿਲਕੁਲ ਬਿਲਕੁਲ, ਮੈਂ ਇਸ ਚੀਜ਼ ਤੇ ਮੈਂ ਆਪਣਾ ਕ੍ਰੈਡਿਟ ਕਦੀ ਨਹੀਂ ਲੈ ਸਕਦਾ, ਕਿਉਂਕਿ ਜਿਹੜਾ ਸਰੂਪ ਆ ਜੋ ਵੀ ਹੈ ਸਰ ਪਰਮਾਤਮਾ ਦਾ, ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਇਸ ਚੀਜ਼ ਤੇ। ਸੋ ਇਸ ਚੀਜ਼ ਤੇ ਮੈਨੂੰ ਮੈਂ ਬੇਵਕੂਫ ਹੋਵਾਂਗਾ ਜਾਂ ਮੈਂ ਆਪਣਾ ਕ੍ਰੈਡਿਟ ਲਵਾਂਗੇ। Thank you.
Jarmanpreet Singh ਸਾਡੇ ਨਾਲ ਸੀਗੇ। ਜਰਮਨਪ੍ਰੀਤ ਸਿੰਘ ਕਹਿ ਰਹੇ ਨੇ ਕਿ ਚੀਜ਼ਾਂ ਚੱਲਦੀਆਂ ਰਹਿੰਦੀਆਂ, ਜਰਮਨਪ੍ਰੀਤ ਸਿੰਘ ਹੁਣਾਂ ਨੇ ਸ਼ਾਨਦਾਰ ਤਰੀਕੇ ਦੇ ਨਾਲ Hockey ਖੇਡੀ ਆ, ਪਰ ਉਹ ਕਹਿੰਦੇ ਕਿ ਜੋ ਚੀਜ਼ਾਂ ਹੋਈਆਂ ਪਾਰਟ ਆਫ ਗੇਮ ਆ, ਔਰ ਟਰੋਲਰਾਂ ਨੂੰ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਕੋਈ ਗੱਲ ਨਹੀਂ, ਤੁਸੀਂ ਟਰੋਲ ਕਰੋ, ਅਸੀਂ ਤਾਂ ਖੇਡਾਂਗੇ, ਟਿਕਾ ਕੇ ਖੇਡਾਂਗੇ ਔਰ ਅਗਲੀ ਵਾਰ ਅਸੀਂ ਹੋਰ ਜ਼ਬਰਦਸਤ ਤਰੀਕੇ ਨਾਲ ਖੇਡਾਂਗੇ ਤੇ ਗੋਲਡ ਲੈ ਕੇ ਆਵਾਂਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.